ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜਿਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜਿਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜਿਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ। ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਉੱਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਗੌਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਲ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਤ ਉੱਚਾ ਤਾ ਕਾ ਦਰਬਾਰਾ, ਅੰਤ ਨਾਹੀ ਕਿਛ ਪਾਰਾ ਵਾਰਾ। ਕੋੜ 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 ਲਖ ਧਾਵੈ, ਇਕ ਤਿਲ ਤਾ ਕਾ ਮਹਿਲ ਨ ਪਾਵੈ।
ਸੁਹਾਵੀ ਕੌਣ ਸੁਵੇਲਾ, ਜਿਤ ਪ੍ਰਭ ਮੇਲਾ। ਰਹਾਉ। ਲਾਖ ਭਗਤ ਜਾਂ ਕੋ ਆਰਾਧ ਹੈ, ਲੱਖ ਤਪੀਸਰ ਤਪ ਹੀ ਸਦ ਹੈ। ਲੱਖ ਜੋਗੀਸਰ ਕਰਤੇ ਜੋਗਾ, ਲੱਖ ਭਗੇਸਰ ਭੋਗੈ ਭੋਗਾ। ਘੜ ਘੜ ਵਸੈ ਜਾਣੈ ਥੋਰਾ ਹੈ, ਕੋਈ ਸਾਜਨ ਪਰਦਾ ਤੋਰਾ। ਕੌਰ ਕਉਰ ਜਤਨ ਕੈ ਹੋਏ ਮਿਹਰਬਾਨਾ, ਤਾਂ ਕੋ ਦੇਈ ਜੀਉ ਕੁਰਬਾਨਾ। ਫਿਰਤ ਫਿਰ ਸੰਤਨ ਪਹਿ ਆਇਆ, ਦੁਖ ਭਰਮ ਹਮਾਰਾ ਸਗਲ ਮਿਟਾਇਆ। ਮਹਿਰ ਬੁਲਾਇਆ ਪ੍ਰਭ ਅੰਮ੍ਰਿਤ ਭੂੰਚਾ, ਕਹੋ ਨਾਨਕ ਪ੍ਰਭ ਮੇਰਾ ਊਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।